ਕੀ ਨਾਮ ਹੈ?
ਮੇਰਾ ਨਾਮ ਆਰੀਅਨ ਹਾਂਡਾ ਹੈ। ਮੈਂ ਪੰਦਰਾਂ ਸਾਲ ਦਾ ਹਾਂ ਅਤੇ ਮੈਂ ਦਸਵੀਂ ਕਕਸ਼ਾ ਵਿੱਚ ਡੀ ਪੀ ਐਸ ਸਕੂਲ ਵਿੱਚ ਪੜ੍ਹਦਾ ਹਾਂ।
ਅਹ ਕੀ ਤੁਹਾਡੀ ਅਚੀਵਮੈਂਟ ਕੀ ਹੈ?
ਮੈਂ ਹੁਣੀ ਕੇ ਬੀ ਸੀ ਜੂਨੀਅਰਸ ਦੇ ਵੀ ਸ਼ੂਟ ਕਰਕੇ ਆਇਆ ਅਤੇ ਮੇਰਾ ਐਪੀਸੋਡ ਪੰਦਰਾਂ ਅਤੇ ਚੌਦਾਂ ਤਰੀਕ ਨੂੰ ਟੈਲੀਕਾਸਟ ਹੋਇਆ, ਜਿਸ ਵਿੱਚ ਮੈਂ ਪੰਜਾਹ ਲੱਖ ਪੁਆਇੰਟ ਜਿੱਤੇ ਹੈ।
ਅਹ ਕਿਸ ਤਰੀਕੇ ਦੇ ਅਹ ਕਿਵੇਂ ਤੁਸੀਂ ਪਹੁੰਚ ਪਾਏ ਇਸ ਮੁਕਾਮ ਦੇ ਵਿੱਚ ਤੇ ਕਿਹਦਾ ਸਭ ਤੋਂ ਵੱਡਾ ਰੋਲ?
ਇਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਰਜਿਸਟ੍ਰੇਸ਼ਨ ਕਰਨੀ ਪੈਂਦੀ ਹੈ ਸੋਨੀ ਲਿਵ ਐਪ 'ਤੇ। ਜਿਵੇਂ ਇਸ ਵਾਰ ਦੋ ਤੋਂ ਲੈ ਕੇ ਨੌ ਸਤੰਬਰ ਤੱਕ ਰਜਿਸਟ੍ਰੇਸ਼ਨ ਲਾਈਨ ਸੀਗੀਆਂ, ਤਾਂ ਫਿਰ ਰੋਜ਼ ਆਪਾਂ ਨੂੰ ਨਵੇਂ ਕੁਐਸਚਨਸ ਆਉਂਦੇ ਆ, ਤਾਂ ਫਿਰ ਰੋਜ਼ ਉਹਨਾਂ ਦੇ ਸਵਾਲ ਦੇਣੇ ਹੁੰਦੇ ਆ। ਮਤਲਬ ਉਸ ਸਵਾਲਾਂ ਦੇ ਜਵਾਬ ਦੇ ਕੇ ਆਪਾਂ ਫਿਰ ਉਸ ਤੋਂ ਬਾਅਦ ਮੈਨੂੰ ਸਤਾਰਾਂ ਅਠਾਰਾਂ ਤਰੀਕ ਨੂੰ ਮੈਨੂੰ ਮੇਲ ਆਈ ਵੀ ਤੁਸੀਂ ਗਰਾਊਂਡ ਆਡੀਸ਼ਨ ਵਾਸਤੇ ਮੁੰਬਈ ਆ ਜਾਓ। ਤੇ ਅਠਾਈ ਤਰੀਕ ਨੂੰ ਮੇਰਾ ਮੁੰਬਈ 'ਚ ਗਰਾਊਂਡ ਆਡੀਸ਼ਨ ਸੀ, ਜਿੱਥੇ ਮੇਰਾ ਜੀ ਕੇ ਟੈਸਟ ਲਿੱਤਾ ਗਿਆ। ਫਿਰ ਜੀ ਕੇ ਟੈਸਟ ਕਲੀਅਰ ਹੋਣ ਤੋਂ ਬਾਅਦ ਮੈਨੂੰ ਇੰਟਰਵਿਊ ਰਾਊਂਡ ਵਿੱਚ ਲੈ ਕੇ ਜਾਇਆ ਗਿਆ। ਇੰਟਰਵਿਊ ਵਿੱਚ ਮੇਰੇ ਤੋਂ ਸਾਰੇ ਮਤਲਬ ਸਵਾਲ ਜਵਾਬ ਕੀਤੇ ਵੀ ਕਿਵੇਂ ਮੈਂ ਜਵਾਬ ਦਿੰਦਾ, ਕਿਵੇਂ ਮੈਂ ਬਹਿੰਦਾ, ਸਾਰੀ ਪ੍ਰੈਜੈਂਟੇਸ਼ਨ, ਬਾਡੀ ਲੈਂਗੁਏਜ ਸਾਰੀ ਉਹਨਾਂ ਨੇ ਦੇਖੀ। ਉਸ ਤੋਂ ਬਾਅਦ ਮੈਂ ਬਠਿੰਡਾ ਵਾਪਸ ਆ ਗਿਆ ਅਤੇ ਫਿਰ ਮੈਨੂੰ ਮਹੀਨਾ ਤੱਕ ਕੋਈ ਕਾਲ ਨਹੀਂ ਆਈ।
ਹੂੰ।
ਜਦੋਂ ਮਹੀਨੇ ਤੱਕ ਮੈਨੂੰ ਕੋਈ ਕਾਲ ਨਹੀਂ ਆਈ, ਮੈਨੂੰ ਉਸ ਤੋਂ ਮਤਲਬ ਮਹੀਨੇ ਤੱਕ ਕੋਈ ਕਾਲ ਨਹੀਂ ਆਈ, ਫਿਰ ਮੈਨੂੰ ਥੋੜ੍ਹਾ ਉਹ ਹੋ ਗਿਆ ਵੀ ਪਤਾ ਨਹੀਂ ਹੋਈ ਹੋਊਗੀ ਸਿਲੈਕਸ਼ਨ ਹੈ ਨਹੀਂ। ਫਿਰ ਮੈਨੂੰ ਦੀਵਾਲੀ ਦੇ ਅਰਾਊਂਡ ਕਾਲ ਆਈ ਵੀ ਤੁਸੀਂ ਕੇ ਬੀ ਸੀ ਦੇ ਫਾਸਟੈਸਟ ਫਿੰਗਰ ਫਸਟ ਵਾਸਤੇ ਸਿਲੈਕਟ ਹੋ ਚੁੱਕੇ ਹੋ। ਅਤੇ ਫਿਰ ਮੇਰੀ ਇੰਨੀ ਜ਼ਿਆਦਾ ਖੁਸ਼ੀ ਸੀ, ਇੰਨੀ ਜ਼ਿਆਦਾ ਖੁਸ਼ੀ ਵੀ ਮੈਂ ਹੁਣ ਫਾਈਨਲੀ ਅਮਿਤਾਭ ਸਰ ਨੂੰ ਮਿਲਣ ਜਾ ਰਿਹਾ ਹਾਂ ਅਤੇ ਉਸ ਹੌਟ ਸੀਟ 'ਤੇ ਬਹਿਣਾ ਜਾ ਰਿਹਾ ਹਾਂ।
ਜੇ ਉਹ, ਅਹ ਤੁਸੀਂ ਕਿਸ ਤੋਂ ਇੰਸਪਾਇਰ ਹੋਏ, ਕਿਵੇਂ ਇਸ ਜਿਸ ਸੋਚ ਬਾਰੇ ਤੁਸੀਂ ਰੱਖਿਆ ਕਿ ਮੈਂ ਕੇ ਬੀ ਸੀ ਤੇ ਜਾਣਾ?
ਮੈਂ ਕੇ ਬੀ ਸੀ 'ਚ ਪਹਿਲਾਂ ਤਾਂ ਸਭ ਤੋਂ ਪਹਿਲਾਂ ਮੇਰੀ ਮੰਮਾ ਨੇ ਟਰਾਈ ਕੀਤਾ ਸੀ ਪਿਛਲੇ ਦਸ ਸਾਲਾਂ ਤੋਂ, ਪਰ ਉਹਨਾਂ ਦਾ ਮਤਲਬ ਉਹ ਹਰ ਵਾਰ ਰਜਿਸਟ੍ਰੇਸ਼ਨ ਕਰਦੇ ਸੀਗੇ, ਪਰ ਉਹਨਾਂ ਦਾ ਕਦੀ ਵੀ ਮਤਲਬ ਅੱਗੇ ਤੱਕ ਰਾਊਂਡ ਨਹੀਂ ਵਧਿਆ।
ਹੂੰ।
ਰਜਿਸਟ੍ਰੇਸ਼ਨ ਤੋਂ ਬਾਅਦ ਕਦੀ ਉਹਨਾਂ ਦਾ ਅੱਗੇ ਤੱਕ ਰਾਊਂਡ ਨਹੀਂ ਵਧਿਆ। ਫਿਰ ਮੈਂ ਵੀ ਸੋਚਿਆ ਇਸ ਵਾਰ, ਕਿਉਂਕਿ ਜਿਹੜਾ ਜੂਨੀਅਰਸ ਹੈ ਤਾਂ ਉਹ ਪੰਦਰਾਂ ਸਾਲ ਤੱਕ ਲਾਸਟ ਹੁੰਦਾ, ਤਾਂ ਮੈਂ ਮੈਂ ਵੀ ਸੋਚਿਆ ਮੇਰੇ ਕੋਲ ਇੱਕ ਗੋਲਡਨ ਚਾਂਸ ਹੈ ਵੀ ਮੈਂ ਇਸ ਵਾਰ ਪੰਦਰਾਂ ਸਾਲ ਦਾ ਹਾਂ ਅਤੇ ਮੈਂ ਪਹੁੰਚ ਸਕਦਾ।
ਹੂੰ।
ਉਸ ਤੋਂ ਬਾਅਦ ਤਾਂ ਕਿਉਂਕਿ ਮੇਰੇ ਕੋਲ ਦੋ ਸਾਲ ਕੋਈ ਐਡਵਾ ਉਹ ਹੈ ਨਹੀਂ ਓਪਰਚੁਨਿਟੀ, ਮੈਂ ਕੇ ਬੀ ਸੀ 'ਚ ਜਾ ਸਕਦਾ। ਫਿਰ ਮੈਂ ਪੂਰੀ ਲਗਨ ਨਾਲ ਹਰ ਚੀਜ਼ ਮਿਹਨਤ ਕੀਤੀ, ਫਿਰ ਐਂਡ 'ਤੇ ਹੁਣ ਮੁਕਾਮ ਵਧੀਆ ਆਇਆ ਹੈ ਮੇਰਾ।
ਅਮਿਤਾਭ ਬੱਚਨ ਦੇ ਨਾਲ ਕੋਈ ਐਸਾ ਪਲ ਜੋ ਤੁਸੀਂ ਸਾਂਝਾ ਕਰਨਾ ਚਾਹੋ, ਜੋ ਸਭ ਤੋਂ ਤੁਹਾਡੇ ਦਿਲ ਦੇ ਕਰੀਬ ਉਹ ਪਲ ਸੀ?
ਮੇਰਾ ਸਭ ਤੋਂ ਕਰੀਬ ਸੀ ਜਦੋਂ ਐਂਡ ਮੈਂ ਜਦੋਂ ਮੈਂ ਗੇਮ ਕੁਇਟ ਕੀਤਾ, ਉਸ ਤੋਂ ਬਾਅਦ ਜਦੋਂ ਮੈਂ ਜਿੱਤ ਗਿਆ, ਤਾਂ ਜਦੋਂ ਉਹਨਾਂ ਨੇ ਮੈਨੂੰ ਹੱਗ ਕੀਤੀ, ਤਾਂ ਮੇਰੇ ਵਾਸਤੇ ਸਭ ਤੋਂ ਵਧੀਆ ਮੂਮੈਂਟ ਸੀ ਪੂਰੀ ਗੇਮ ਦਾ, ਕਿਉਂਕਿ ਉਹਨਾਂ ਨਾਲ ਮੈਂ ਮਤਲਬ ਐਡੇ ਵੱਡੇ ਸਟਾਰ ਨਾਲ ਮੈਂ ਸਭ ਤੋਂ ਪੂਰੇ ਮਤਲਬ ਪੂਰੀ ਆਪਾਂ ਜਿਹਨੂੰ ਕਹਿੰਦੇ ਨਾ ਜੱਫੀ ਪੂਰੀ ਘੁੱਟ ਕੇ ਉਵੇਂ ਪਾਈ ਸੀ।
ਹੂੰ।
ਹਾਂਜੀ।
ਠੀਕ ਹੈ, ਉਸ ਤੋਂ ਬਾਅਦ ਤੁਹਾਨੂੰ ਵਧਾਈਆਂ ਦੇਣ ਦਾ ਸਿਲਸਿਲਾ ਸ਼ੁਰੂ ਹੋਇਆ ਤਾਂ ਕਿੱਥੋਂ ਕਿੱਥੋਂ ਕਾਲਸ ਆ ਰਹੀਆਂ?
ਹੁਣ ਸਰ ਸਾਰੇ ਰਿਸ਼ਤੇਦਾਰਾਂ ਦੇ ਮਤਲਬ ਜਿਨ੍ਹਾਂ ਨੂੰ ਕਦੀ ਜਿਵੇਂ ਪੰਜ ਸਾਲ ਜਿਹਨੂੰ ਅਸੀਂ ਪਹਿਲਾਂ ਮਿਲੇ ਸੀਗੇ, ਜਿਵੇਂ ਮੰਨ ਲਓ ਕੋਈ ਪਹਿਲਾਂ ਜਾਣਦਾ ਸੀਗਾ ਪੰਜ ਛੇ ਸਾਲ ਪਹਿਲਾਂ, ਸਰ ਉਹਨਾਂ ਦਾ ਵੀ ਕਾਲ ਆ ਰਿਹਾ ਵੀ ਤੁਸੀਂ ਆਹ ਤੁਹਾਡਾ ਮੁੰਡਾ ਹੀ ਹੈ, ਵਧੀਆ ਕੇ ਬੀ ਸੀ 'ਚ ਸਿਲੈਕਟ ਹੋ ਗਿਆ, ਬਹੁਤ ਵਧਾਈਆਂ, ਬਹੁਤ ਵਧਾਈਆਂ। ਸਰ ਆਹੀ ਕੁਛ ਹੋ ਰਿਹਾ, ਬਹੁਤ ਦੂਰੋਂ ਦੂਰੋਂ ਫੋਨ ਆ ਰਹੇ ਸਰ, ਬਹੁਤ ਜ਼ਿਆਦਾ।
ਕੀ ਕਹਿਣਾ ਚਾਹੁੰਦੇ ਹੋ ਦੇਸ਼ ਵਾਸੀਆਂ ਨੂੰ, ਬੱਚਿਆਂ ਨੂੰ ਲੈ ਕੇ?
ਸਰ ਦੇਸ਼ ਵਾਸੀਆਂ ਨੂੰ ਇਹ ਵੀ ਮਤਲਬ ਸਾਰੇ ਮੇਰੇ ਜਿੰਨੇ ਮੇਰੇ ਜਿੰਨੇ ਮੇਰੇ ਦੋਸਤ ਆ, ਜਿੰਨੇ ਮੇਰੀ ਏਜ ਦੇ ਆ, ਵੀ ਸਾਰੇ ਟਰਾਈ ਕਰਦੇ ਰਹੋ। ਜੇ ਮੈਂ ਪਹੁੰਚਿਆ ਤੁਸੀਂ ਵੀ ਪਹੁੰਚ ਸਕਦੇ ਹੋ, ਬਸ ਜੀ ਮਿਹਨਤ ਕਰਦੇ ਰਹੋ।
ਤੁਹਾਡਾ ਕੀ ਭਵਿੱਖ ਆਪਣਾ ਸੁਪਨਾ?
ਮੇਰਾ ਸੁਪਨਾ ਹੈ ਐਰੋਸਪੇਸ ਇੰਜੀਨੀਅਰ ਬਣਨ ਦਾ, ਕਿਉਂਕਿ ਮੈਨੂੰ ਸਪੇਸ 'ਚ ਬਹੁਤ ਜ਼ਿਆਦਾ ਇੰਟਰਸਟ ਹੈ, ਤਾਂ ਮੈਂ ਚਾਹੁੰਦਾ ਵੀ ਮੈਂ ਐਰੋਸਪੇਸ ਇੰਜੀਨੀਅਰ ਬਣ ਕੇ ਇਸਰੋ ਜਾਵਾਂ।
ਓਕੇ।
ਮੇਰਾ ਨਾਮ ਨਵਿੰਦਰ ਹਾਂਡਾ ਜੀ। ਮੈਂ ਅੱਜ ਦੇ ਸਟਾਰ ਆਰੀਅਨ ਹਾਂਡਾ ਦਾ ਫਾਦਰ ਹਾਂ ਜੀ, ਔਰ ਮੈਂ ਬੜੇ ਗਰਵ ਨਾਲ ਕਹਿ ਸਕਦਾ ਕਿ ਇਹ ਮੇਰਾ ਬੇਟਾ ਹੈ ਤੇ ਮੈਂ ਇਹਦਾ ਫਾਦਰ ਹਾਂ।
ਹੂੰ
ਮੈਨੂੰ ਅੱਜ ਜਿੱਥੇ ਵੀ ਜਾਂਦਾ, ਮੈਨੂੰ ਅੱਜ ਇਹ ਸੁਣਨ ਨੂੰ ਮਿਲਦਾ, ਉਹ ਤੁਸੀਂ ਆਰੀਅਨ ਹਾਂਡਾ ਦੇ ਫਾਦਰ ਹੋ, ਤੁਸੀਂ ਆਰੀਅਨ ਹਾਂਡਾ ਦੇ ਪਾਪਾ ਹੋ, ਉਹ ਜਿਹੜਾ ਕੇ ਬੀ ਸੀ ਚ ਆਇਆ।
ਹੂੰ ਹੂੰ
ਮੈਂ ਕਹਿੰਦਾ ਬੜਾ ਮਾਣ ਮਹਿਸੂਸ ਹੋ ਰਿਹਾ ਜੀ। ਮੈਂ ਉਸ ਪਰਮਾਤਮਾ ਦਾ ਕਿਵੇਂ ਸ਼ੁਕਰਗੁਜ਼ਾਰ ਰਵਾਂ, ਮੇਰੇ ਕੋਲ ਸ਼ਬਦ ਨਹੀਂ ਹੈਗੇ।
ਹੂੰ ਹੂੰ ਹੂੰ
ਤੇ ਮੇਰਾ ਬੇਟਾ ਜਿਹੜਾ ਜੀ ਬਸ ਗੋਡ ਗਿਫਟ ਹੀ ਹੈ ਕਿ ਜਿਹਨੇ ਸਾਨੂੰ ਉਸ ਮੁਕਾਮ ਤੇ ਪਹੁੰਚਾਇਆ ਕਿ ਅੱਜ ਅਸੀਂ ਇੰਨਾ ਸੀਨਾ ਚੌੜਾ ਕਰਕੇ ਚੱਲ ਰਹੇ ਹਾਂ।
ਹੂੰ ਹੂੰ। ਅਹ ਅਮਿਤਾਭ ਬੱਚਨ ਦੇ ਨਾਲ ਜਦੋਂ ਤੁਸੀਂ ਵੀ ਮਿਲੇ, ਮੁਲਾਕਾਤ ਕੀਤੀ ਸੀ, ਕਿਸ ਤਰੀਕੇ ਦਾ ਉਹ ਪਲ ਸੀ ਜਿਹੜਾ ਤੁਸੀਂ ਮਹਿਸੂਸ ਕਰ ਰਹੇ ਹੋ?
ਸਰ, ਉਹ ਇੱਕ ਇਹੋ ਜਿਹਾ ਪਲ ਸੀ ਜਿਵੇਂ ਇੱਕ ਸੁਪਨੇ ਦੇ ਵਿੱਚ ਆਪਾਂ ਚੱਲ ਰਹੇ ਹਾਂ।
ਹੂੰ
ਮਤਲਬ ਅੱਜ ਵੀ ਸਾਨੂੰ ਯਕੀਨ ਨਹੀਂ ਆਉਂਦਾ, ਅੱਜ ਵੀ ਐਵੇਂ ਲੱਗਦਾ ਕਿ ਇੱਕ ਸੁਪਨਾ ਹੀ ਚੱਲ ਰਿਹਾ, ਵੀ ਸ਼ਾਇਦ ਕਿਤੇ ਅੱਖ ਖੁੱਲ ਜੇ, ਸੁਪਨਾ ਟੁੱਟ ਹੀ ਨਾ ਜਾਵੇ।
ਹੂੰ
ਮਤਲਬ ਯਕੀਨ ਹੀ ਨਹੀਂ ਹੋ ਰਿਹਾ ਸੀ ਵੀ ਅਸੀਂ ਸਦੀ ਦੇ ਮਹਾਨਾਇਕ ਦੇ ਸਾਹਮਣੇ ਬੈਠੇ ਹਾਂ ਔਰ ਮੇਰਾ ਬੇਟਾ ਬਿਲਕੁਲ ਉਹਨਾਂ ਦੇ ਕਰੀਬ ਹੌਟ ਸੀਟ ਤੇ ਬੈਠ ਕੇ ਉਹਨਾਂ ਨਾਲ ਗੱਲਬਾਤ ਕਰ ਰਿਹਾ ਹੈ। ਮਤਲਬ ਪਰਮਾਤਮਾ ਨੇ ਇੰਨੀ ਜ਼ਿਆਦਾ ਸੁਣੀ ਹੈ ਸਰ, ਇਸ ਤੋਂ ਬਾਅਦ ਅਸੀਂ ਪਰਮਾਤਮਾ ਸਾਨੂੰ ਕੁਝ ਨਹੀਂ ਚਾਹੀਦਾ, ਬਹੁਤ ਸਭ ਕੁਝ ਦੇਤਾ ਪਰਮਾਤਮਾ ਨੇ ਸਾਨੂੰ।
ਹੂੰ
ਤੇ ਮਤਲਬ ਇੰਨਾ ਵਧੀਆ ਐਕਸਪੀਰੀਅੰਸ ਸੀ ਸਰ, ਮਤਲਬ ਅਸੀਂ ਸ਼ਬਦਾਂ 'ਚ ਉਹਨੂੰ ਬਿਆਨ ਹੀ ਨਹੀਂ ਕਰ ਸਕਦੇ, ਮਤਲਬ ਅਲਟੀਮੇਟ।
ਤੇ ਕੁਛ ਇਹੋ ਜਿਹੇ ਪਲ ਜੋ ਬੇਟੇ ਦੇ ਨਾਲ ਤੁਹਾਡੇ ਉੱਥੇ ਅਮਿਤਾਭ ਬੱਚਨ ਦੇ ਨਾਲ ਜਦੋਂ ਰਿਐਕਸ਼ਨ ਸੀ ਤੁਹਾਡਾ, ਕਾਫੀ ਮਤਲਬ ਐਕਸਾਈਟਮੈਂਟ ਵੀ ਸੀ, ਡਰ ਵੀ ਸੀ, ਇੱਕ ਇਸ ਤਰੀਕੇ ਦਾ ਪਲ ਸੀ?
ਸਰ, ਇਸ ਤਰ੍ਹਾਂ ਦਾ ਪਲ ਸੀ ਜਦੋਂ ਇਹਦਾ ਪੰਜਾਹ ਲੱਖ ਦਾ ਕੁਐਸਚਨ ਇਹਨੇ ਲੌਕ ਕਰਤਾ ਔਰ ਉਹਦੇ ਕੋਲ ਕੋਈ ਵੀ ਲਾਈਫ ਲਾਈਨ ਨਹੀਂ ਸੀ।
ਹੂੰ
ਮਤਲਬ ਅਸੀਂ ਮਨ ਦੇ ਵਿੱਚ ਮੈਂ ਔਰ ਮੇਰੇ ਅਹ, ਪਤਨੀ ਸੋਚ ਰਹੇ ਸੀ ਵੀ ਵੀ ਕਾਸ਼ ਛੱਡ ਦਿੰਦਾ, ਕੋਈ ਐਡੀ ਗੱਲ ਨਹੀਂ ਸੀ। ਬਟ ਮੈਨੂੰ ਲੱਗਦਾ ਵੀ ਇਹ ਪੂਰਾ ਕੌਨਫੀਡੈਂਟ ਸੀ ਤਾਂ ਹੀ ਇਹਨੇ ਸਰ ਨੂੰ ਲੌਕ ਕਰਨ ਵਾਸਤੇ ਕਿਹਾ। ਪਰ ਉਸ ਟਾਈਮ ਸਾਡੀਆਂ ਦਿਲ ਦੀਆਂ ਧੜਕਣਾਂ ਬਿਲਕੁਲ ਹੀ ਬੰਦ ਹੋ ਚੁੱਕੀਆਂ ਸੀਗੀਆਂ। ਬਸ ਬਸ ਵੀ ਪਤਾ ਨਹੀਂ ਕੀ ਸਰ ਨੇ ਕੀ ਜਵਾਬ ਦੇਣਾ ਉਸ ਤੋਂ ਬਾਅਦ, ਵੀ ਸਹੀ ਹੈ ਜਾਂ ਗਲਤ।
ਹੂੰ
ਪਰ ਜਦੋਂ ਸਰ ਨੇ ਇਹ ਕਿਹਾ ਵੀ "This the right answer", sir, ਉਹ ਪਲ ਮਤਲਬ ਇੱਕ ਨਵੀਂ ਜ਼ਿੰਦਗੀ ਜਿਵੇਂ ਮਿਲ ਜਾਂਦੀ ਹੈ, ਉਹ ਸੀਗਾ ਪਲ।
ਹੂੰ
ਮਤਲਬ ਇੰਨੀ ਖੁਸ਼ੀ ਸਰ, ਖੁਸ਼ੀ ਦੇ ਇੱਕ ਆਂਸੂ ਜਿਹੜੇ ਹੁੰਦੇ, ਮੈਂ ਸਰ ਨੂੰ ਵੀ ਕਿਹਾ ਸੀ, ਸਰ ਨੇ ਕਿਹਾ ਵੀ ਜਦੋਂ ਤੁਸੀਂ ਕੀ ਬੋਲਣਾ ਚਾਹੋਗੇ, ਤੇ ਮੈਂ ਕਿਹਾ ਸਰ ਮੈਂ ਆਮ ਸਪੀਚਲੈਸ, ਮੈਂ ਕੁਝ ਨਹੀਂ ਬੋਲ ਸਕਦਾ, because ਮੇਰਾ ਖੁਸ਼ੀ ਨਾਲ ਗਲਾ ਭਰ ਜਾਣਾ ਹੁੰਦਾ ਨਾ, ਉਸ ਤਰ੍ਹਾਂ ਦਾ ਮਤਲਬ ਮੇਰੀ ਅੱਖਾਂ 'ਚ ਉਸ ਤਰ੍ਹਾਂ ਦੇ ਆਂਸੂ ਸੀ। ਮਤਲਬ ਸਰ ਅਲਟੀਮੇਟ ਮਤਲਬ।
ਉਹ ਪਲ ਲੱਗਦਾ ਕਿ ਹੁਣ ਵੀ ਤੁਹਾਡੇ ਕਿਤੇ ਨਾ ਕਿਤੇ ਨਜ਼ਦੀਕ ਨੇ ਤੇ ਤੁਹਾਨੂੰ ਹਾਲੇ ਵੀ ਮਨ ਥੋੜਾ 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 ਜਿਹਾ ਕਿਤੇ ਨਾ ਕਿਤੇ ਯਾਦ ਕਰਕੇ ਜ਼ਰੂਰ।
ਬਿਲਕੁਲ ਸਰ, ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਸਰ, ਬਿਲਕੁਲ ਬਿਲਕੁਲ। ਹੁਣ ਵੀ ਜਦੋਂ ਐਪੀਸੋਡ ਦੇਖ ਰਹੇ ਸੀ ਕੱਲ, ਮਤਲਬ ਫਿਰ ਅਸੀਂ ਉਸੇ ਸੀਨ ਦੇ ਵਿੱਚ ਵਾਪਸ ਚਲੇ ਗਏ ਵੀ ਮੈਨੂੰ ਐ ਲੱਗਿਆ ਵੀ ਵਾਪਸ ਅਸੀਂ ਉੱਥੇ ਹੀ ਬੈਠੇ ਹਾਂ ਤੇ ਉਹੀ ਸੇਮ ਸਿਚੁਏਸ਼ਨ ਚੱਲ ਰਹੀ ਹੈ ਤੇ ਸਾਡੀਆਂ ਹਾਰਟ ਬੀਟਸ ਕੱਲ ਵੀ ਉਵੇਂ ਚੱਲਣ ਲੱਗੀਆਂ ਜਿਵੇਂ ਉੱਥੇ ਰਿਕਾਰਡਿੰਗ ਚੱਲ ਰਹੀਆਂ ਸੀ ਸਰ।
ਜਦੋਂ ਦੇਖ ਸਰ, ਬੱਚੇ ਦਾ ਜੋ ਡ੍ਰੀਮ ਹੈ ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਸਰ, ਇਹਦਾ ਡ੍ਰੀਮ ਦੇ ਨਾਲ ਅਸੀਂ ਹਮੇਸ਼ਾ ਪਹਿਲਾਂ ਵੀ ਖੜੇ ਰਹੇ ਹਾਂ ਤੇ ਅੱਗੇ ਵੀ ਹਮੇਸ਼ਾ ਖੜੇ ਰਵਾਂਗੇ। ਇਹ ਜੋ ਵੀ ਕਰੇਗਾ, ਅਸੀਂ ਉਹਦੇ ਨਾਲ ਹਮੇਸ਼ਾ ਰਵਾਂਗੇ। ਸਾਡੀਆਂ ਬਲੇਸਿੰਗਸ ਇਹਦੇ ਨਾਲ ਹੈ, ਅਸੀਂ ਹਰ ਪਲ ਇਹਦੇ ਨਾਲ ਹੈ।
ਹੂੰ ਮੈਂ ਬਹੁਤ ਸਾਰੇ ਲੋਕ ਆਪਣੇ ਬੱਚਿਆਂ ਨੂੰ ਉਸ ਤਰੀਕੇ ਦੀ ਪਰਵਰਿਸ਼ ਜਾਂ ਉਸ ਤਰੀਕੇ ਦਾ ਐਨਵਾਇਰਮੈਂਟ ਨਹੀਂ ਦੇਣਾ ਦੇ ਸਕਦੇ ਜਿਸ ਤਰੀਕੇ ਦਾ ਬੱਚਾ ਉਹ ਚਾਹੁੰਦਾ ਹੈ।
ਜੀ।
ਜੋ ਇਸ ਤਰੀਕੇ ਦੇ ਨਾਲ ਅਸੀਂ ਆਮ ਰੂਟੀਨ ਸਮਾਜ ਦੇ ਵਿੱਚ ਦੇਖ ਰਹੇ ਹਾਂ, ਕੁਝ ਮੈਸੇਜ ਹੈ ਉਹਨਾਂ ਲੋਕਾਂ ਨੂੰ?
ਸਰ, ਹਰ ਇੱਕ ਬੱਚਾ ਯੂਨੀਕ ਹੁੰਦਾ ਹੈ। ਹਰ ਇੱਕ ਬੱਚੇ ਦੇ ਵਿੱਚ ਕੋਈ ਨਾ ਕੋਈ ਕੁਆਲਿਟੀ ਹੁੰਦੀ ਹੈ, ਬਸ ਉਹਨੂੰ ਪਾਲਿਸ਼ ਕਰਨ ਦੀ ਤੇ ਉਹਨੂੰ ਸਮਝਣ ਦੀ ਦੇਰ ਹੈ, ਬੱਚਾ ਆਪਣੇ ਆਪ ਸਭ ਕੁਝ ਕਰ ਲੈਂਦਾ। ਜਸਟ ਸਪੋਰਟ your child ਤੇ ਉਹ ਤੁਹਾਨੂੰ ਪ੍ਰੂਵ ਕਰਕੇ ਦਿਖਾਏਗਾ।